ਹਾਂਜੀ, welcome back to our YouTube channel Youth of Punjab. ਅੱਜ ਆਪਾਂ ਗੱਲ ਕਰਦੇ ਹਾਂ L M I ਦੇ ਉੱਤੇ, ਜਿਹੜੇ ਕਿ ਪੰਜਾਹ ਪੁਆਇੰਟਸ ਦਾ ਰੌਲਾ ਪਿਆ ਹੋਇਆ ਕਿ ਸਰਕਾਰ ਨੇ ਪੰਜਾਹ ਪੁਆਇੰਟਸ ਕੱਟ ਲਏ ਆ। ਪਹਿਲਾਂ ਇਹਨਾਂ ਨੇ ਇੱਕ ਦਿਨ ਲਈ ਕੱਟੇ ਸੀਗੇ, ਫਿਰ ਰੀਸਟੋਰ ਕਰਤੇ ਸੀਗੇ, ਫਿਰ ਦੁਬਾਰਾ ਪੰਜਾਹ ਪੁਆਇੰਟ ਮਿਲ ਰਹੇ ਸੀਗੇ। ਪਰ ਆਹ ਦੋ ਦਿਨ ਪਹਿਲਾਂ ਇਹਨਾਂ ਨੇ ਅਫੀਸ਼ੀਅਲੀ ਜਿਹੜੇ ਪੰਜਾਹ ਪੁਆਇੰਟਸ L M I ਦੇ ਮਿਲਦੇ ਆ ਮਿੱਤਰੋ, ਉਹ ਰਿਮੂਵ ਕਰਤੇ ਆ। ਸੋ ਇਹਦੇ ਵਿੱਚ ਬਹੁਤ ਲੋਕਾਂ ਨੂੰ ਨੁਕਸਾਨ ਹੋਇਆ ਤੇ ਬਹੁਤਿਆਂ ਨੂੰ ਫਾਇਦਾ ਹੋਇਆ। ਸੋ ਆਪਾਂ ਕਰਦੇ ਹਾਂ ਗੱਲ ਕਿ ਫਾਇਦਾ ਕਿਹਨਾਂ ਨੂੰ ਹੋਇਆ ਤੇ ਨੁਕਸਾਨ ਕਿਹਨਾਂ ਨੂੰ ਹੋਇਆ। ਸਭ ਤੋਂ ਪਹਿਲਾਂ L M I ਲੋਕਾਂ ਨੇ ਬਹੁਤ ਤਰੀਕੇ ਨਾਲ ਲਈਆਂ। ਕਈ ਲੋਕਾਂ ਨੂੰ ਫ੍ਰੀ ਮਿਲ ਗਈਆਂ, ਜਿੱਥੇ ਉਹ ਕੰਮ ਕਰਦੇ ਸੀ ਉਹਨਾਂ ਨੇ ਫ੍ਰੀ ਦੇਤੀਆਂ, ਤੇ ਕਈ ਲੋਕਾਂ ਨੇ ਤੀਹ ਤੀਹ ਚਾਲੀ ਚਾਲੀ ਹਜ਼ਾਰ, ਡਿਪੈਂਡ ਕਰਦਾ ਵੀ ਕਿਹੋ ਜਿਹੀ ਸਿਚੁਏਸ਼ਨ ਆ ਉਹਨਾਂ ਦੀ ਤੇ ਕੀ ਕਿਹੜਾ ਬੰਦਾ ਉਹਨਾਂ ਨੂੰ ਕਿੰਨੇ ਚਾਰਜ ਕਰਦਾ, ਪਰ ਤੀਹ ਤੋਂ ਚਾਲੀ ਹਜ਼ਾਰ ਤੱਕ L M I ਵਿਕੀਆਂ ਸੀਗੀਆਂ, ਠੀਕ ਹੈ। ਹੁਣ ਜਿਹੜੇ ਤਾਂ ਬੰਦੇ ਨੇ ਮੰਨ ਲਓ L M I ਚਾਲੀ ਹਜ਼ਾਰ ਦੀ ਲਈ ਹੋਈ ਆ ਤੇ ਉਹਨੂੰ ਛੇ ਮਹੀਨੇ ਸਾਲ ਹੋਇਆ ਕੰਮ ਕਰਦੇ ਨੂੰ, ਉਹਦਾ ਤਾਂ ਦੇਖੋ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਜਿੱਥੇ ਮੰਨ ਲਓ ਉਹਨਾਂ ਨੇ ਚਾਲੀ ਹਜ਼ਾਰ ਦੀ L M I ਲਈ ਆ, ਉੱਥੇ ਜੇ ਉਹ ਕੰਮ ਵੀ ਕਰਦੇ ਆ ਤਾਂ ਉਹ ਲੋਕ ਯਾਰ ਕੰਮ ਨੂੰ ਵੀ ਮਤਲਬ ਕਿ ਇਹਨਾਂ ਨੂੰ ਬਹੁਤ ਘੱਟ ਪੈਸੇ ਦਿੰਦੇ ਆ। ਮਿਨੀਮਮ ਵੇਜ ਮੰਨ ਕੇ ਚੱਲੋ ਵੀ ਤੁਹਾਨੂੰ ਪਤਾ ਹੀ ਆ, ਆਪਣੇ ਬਹੁਤ ਪੰਜਾਬੀ ਲੋਕ ਇਹ ਵਪਾਰ ਕਰਦੇ ਆ L M I ਦਾ, ਤੇ ਉਹ ਫਿਰ ਤੁਹਾਨੂੰ ਪਤਾ ਹੀ ਜੇ ਬੰਦਾ ਉੱਥੇ ਕੰਮ ਕਰਦਾ ਤਾਂ ਕੰਮ ਵੀ ਵੱਧ ਲੈਂਦੇ ਆ, ਦੂਜੀ ਗੱਲ ਉਹਨੂੰ ਪੇ ਰੇਟ ਵੀ ਸਭ ਤੋਂ ਘੱਟ ਦਿੰਦੇ ਆ। ਸੋ ਉਹ ਬੰਦੇ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕਿਉਂਕਿ ਉਹਦੇ ਪੁਆਇੰਟ ਵਧਾਉਣੇ ਸੀ, ਉਹਨੇ ਪੀਆਰ ਲੈਣੀ ਸੀ, ਪੁਆਇੰਟ ਉਹਦੇ ਪੰਜਾਹ ਕੱਟੇ ਗਏ ਆ। ਫਾਰ ਐਗਜ਼ਾਮਪਲ ਜੇ ਸਾਢੇ ਚਾਰ ਸੌ ਪੁਆਇੰਟ ਸੀ, L M I ਦੇ ਨਾਲ ਪੰਜ ਸੌ ਹੋ ਗਿਆ ਉਹਦਾ, ਤੇ ਕੱਟ ਆਊਟ ਹਜੇ ਵੀ ਤੁਹਾਨੂੰ ਪਤਾ ਪੰਜ ਸੌ ਤੋਂ ਉੱਪਰ ਆਈ ਜਾਂਦਾ, ਤੇ ਉਹ ਬੰਦੇ ਦੇ ਪੁਆਇੰਟ ਤਾਂ ਮਿਲਣੇ ਨਹੀਂ, ਹੁਣ ਪੁਆਇੰਟ ਵੀ ਕੈਂਸਲ ਹੋਏ ਆ ਤੇ ਉਹ ਬੰਦਾ ਫਸਿਆ ਵਾ ਵੀ ਉੱਥੇ ਆ, ਕਿਉਂਕਿ ਹੁਣ ਮੰਨ ਲਓ ਕਲੋਜ਼ ਵਰਕ ਪਰਮਿਟ ਆ, ਉੱਥੇ ਉਹ ਕੰਮ ਕਰ ਰਿਹਾ ਤੇ ਉਹਨੂੰ ਭਾਵੇਂ ਪੈਸੇ ਘੱਟ ਦੇਵੇ ਵੱਧ ਦੇਵੇ, ਉੱਥੇ ਉਹਨੂੰ ਕੰਮ ਕਰਨਾ ਪੈਣਾ ਤੇ ਉੱਥੇ ਹੀ ਹੁਣ ਉਹਦੀ ਪੀਆਰ ਲੱਗਣੀ ਆ, ਤੇ ਉਹਦੇ ਪੈਸੇ ਜਿਹੜੇ ਆਲਮੋਸਟ ਵੇਸਟ ਗਏ, ਕਿਉਂਕਿ ਤੀਹ ਚਾਲੀ ਹਜ਼ਾਰ ਤਾਂ ਬੰਦਾ ਮਸਾਂ ਹੀ ਬਚਾਉਂਦਾ ਦੋ ਸਾਲਾਂ 'ਚ, ਜੇ ਤੁਸੀਂ ਮੰਨ ਕੇ ਚੱਲੋ ਜਿਹੜਾ ਬੰਦਾ ਨਾਰਮਲ ਕੰਮ ਕਰਦਾ। ਇਹ ਬਹੁਤ ਵੱਡਾ ਅਮਾਉਂਟ ਆ, ਇਹ ਬਹੁਤ ਵੱਡਾ ਨੁਕਸਾਨ ਆ ਜਿਹੜਾ ਐਲਐਮਆਈ ਵਾਲੇ ਬੰਦਿਆਂ ਨੂੰ ਹੋਇਆ। ਤੇ ਹਾਂ ਚਲੋ ਜਿਹਨੂੰ ਫ੍ਰੀ ਮਿਲੀ ਆ ਉਹਦਾ ਇੰਨਾ ਚਲੋ ਵਰਕ ਪਰਮਿਟ ਜਿੱਥੇ ਲੱਗਿਆ ਵਾ ਕੰਮ ਕੰਮ ਕਰੀ ਜਾਂਦਾ, ਪਰ ਉਹਦੇ ਪੰਜਾਹ ਪੁਆਇੰਟਾਂ ਦਾ ਜਿਹੜਾ ਘਾਟਾ ਉਹ ਬੰਦੇ ਨੂੰ ਵੀ ਪਊਗਾ ਜਿਹਨੂੰ ਭਾਵੇਂ ਫ੍ਰੀ ਐਲਐਮਆਈ ਮਿਲੀ ਆ। ਸੋ ਚੱਕਰ ਕੀ ਆ, ਫਾਇਦਾ ਕਿਹਨੂੰ ਹੋਇਆ? ਫਾਇਦਾ ਮਿੱਤਰੋ ਉਹਨਾਂ ਨੂੰ ਹੋਇਆ ਜਿਨ੍ਹਾਂ ਦੇ ਪੁਆਇੰਟ ਨਾ ਤਾਂ ਜਿਨ੍ਹਾਂ ਕੋਲੇ ਐਲਐਮਆਈ ਹੈਗੀ ਹੈ ਕੋਈ, ਨਾ ਉਹ ਲੈ ਸਕਦੇ ਸੀ, ਨਾ ਉਹ ਇੰਨਾ ਪੈਸਾ ਸਪੈਂਡ ਕਰ ਸਕਦੇ ਆ, ਪਰ ਉਹਨਾਂ ਕੋਲੇ ਕੰਮ ਹੈਗਾ, ਠੀਕ ਆ, ਤੇ ਉਹਨਾਂ ਦੇ ਜਿਹੜੇ ਪੁਆਇੰਟ ਆ ਉਹ ਸਾਢੇ ਚਾਰ ਸੌ ਬਣਦਾ ਜਾਂ ਚਾਰ ਸੌ ਸੱਠ ਬਣਦਾ ਵਿਦਆਊਟ ਐਲਐਮਆਈ ਆ, ਤੇ ਡਰਾਅ ਹੁਣ ਤੁਹਾਨੂੰ ਪਤਾ ਕਿੱਥੇ ਫਿਰਦਾ, ਪੰਜ ਸੌ ਤੋਂ ਉੱਪਰ। ਜਿਹੜੇ ਪੰਜਾਹ ਐਲਐਮਆਈ ਵਾਲੇ ਪੁਆਇੰਟ ਆ ਜੇ ਕੱਟੇ ਗਏ ਹੁਣ ਮੰਨ ਲਓ, ਤਾਂ ਡਰਾਅ ਆ ਜਿਹੜਾ ਉਹ ਤੁਹਾਡੇ ਮੰਨ ਕੇ ਚੱਲੋ ਵੀ ਤੁਸੀਂ ਪੰਜ ਸੌ ਸੱਠ ਸੱਤਰ ਤੇ ਚਾਰ ਸੌ ਸੱਠ ਸੱਤਰ ਤੇ ਰਹਿ ਜਾਣਾ, ਚਾਰ ਸੌ ਸੱਠ ਸੱਤਰ ਇੱਥੇ ਆ ਡਿੱਗਣਾ, ਉਹ ਅੱਜ ਨਹੀਂ ਕੱਲ੍ਹ ਨੂੰ ਛੇ ਮਹੀਨਿਆਂ ਨੂੰ ਚਾਰਾਂ ਨੂੰ ਉਹ ਥੱਲੇ ਆ ਜਾਣਾ। ਸੋ ਜਿਨ੍ਹਾਂ ਵੀਰਾਂ ਦੇ ਵਿਦਆਊਟ ਐਲ ਐਮ ਆਈ ਮੰਨ ਲਓ ਸਾਢੇ ਚਾਰ ਸੌ, ਚਾਰ ਸੌ ਸੱਠ, ਬਾਹਠ, ਪੈਂਹਠ ਇੰਨੇ ਪੁਆਇੰਟ ਬਣਦੇ ਆ ਐਕਸਪੀਰੀਅੰਸ ਐਡ ਕਰਕੇ ਜਾਂ ਕੈਨੇਡੀਅਨ ਐਜੂਕੇਸ਼ਨ ਲਾ ਕੇ ਮੰਨ ਲਓ, ਸੋ ਉਹਨਾਂ ਦੇ ਪੀਆਰ ਹੋਣ ਦੇ ਵੀ ਚਾਂਸਸ ਹੈਗੇ ਆ ਹੁਣ, ਕਿਉਂਕਿ ਹਰ ਇੱਕ ਬੰਦਾ ਐਲਐਮਆਈ ਅਫੋਰਡ ਨਹੀਂ ਕਰ ਸਕਦਾ ਬਾਈ ਜੀ। ਹਰੇਕ ਬੰਦੇ ਕੋਲੇ ਚਾਲੀ ਹਜ਼ਾਰ ਨਹੀਂ ਪਿਆ ਹੁੰਦਾ ਜਾਂ ਹਰੇਕ ਬੰਦੇ ਨੂੰ ਕੋਈ ਚਾਂਸ ਨਹੀਂ ਮਿਲਦਾ ਐਲਐਮਆਈ ਲੈਣ ਦਾ। ਸੋ ਇਹਦਾ ਹੁਣ ਇਕੱਲਾ ਕੰਮ ਰਹਿ ਗਿਆ ਮਿੱਤਰੋ ਵਰਕ ਪਰਮਿਟ ਐਕਸਟੈਂਡ ਕਰਨ ਦਾ। ਐਲਐਮਆਈ ਦੇ ਪੁਆਇੰਟ ਬਰਾਬਰ ਹੋ ਗਏ, ਕੋਈ ਹੈ ਨਹੀਂ ਪੁਆਇੰਟ ਮਿਲਣਾ, ਸਾਰੇ ਬੰਦੇ ਇਕੁਅਲ ਹੋ ਗਏ ਹੁਣ ਜਿਨ੍ਹਾਂ ਦੇ ਸਕੋਰ ਬਣਦੇ ਆ, ਠੀਕ ਹੈ, ਜਿਹਦੀ ਮੰਨ ਲਓ ਐਜੂਕੇਸ਼ਨ ਕੀਤੀ ਆ ਕੈਨੇਡਾ ਦੇ ਵਿੱਚ ਜਾਂ ਜਿਹੜਾ ਐਕਸਪੀਰੀਅੰਸ ਸਾਲ ਦੋ ਸਾਲ ਦਾ, ਉਹ ਸਾਰੇ ਸੇਮ ਹੋ ਗਏ ਹੁਣ, ਸੇਮ ਪੁਆਇੰਟ ਬਣ ਗਏ ਉਹਨਾਂ ਦੇ।
ਤੇ ਇਹਦਾ ਕੀ ਚੱਕਰ ਹੈ ਕਿ ਬਸ ਸਿਰਫ ਇੱਕ ਕੰਮ ਆਊਗੀ L M I work permit extend ਕਰਨ ਦੇ। ਜੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਮੰਨ ਲਓ ਤੁਹਾਨੂੰ ਕਿਤੋਂ ਐਲਐਮਆਈਏ ਮਿਲ ਗਈ, ਤੁਹਾਡਾ ਵਰਕ ਪਰਮਿਟ ਐਕਸਟੈਂਡ ਹੋ ਜਾਊਗਾ, ਉਹੀ ਬੰਦੇ ਕੋਲੇ ਤੁਹਾਨੂੰ ਕੰਮ ਕਰਨਾ ਪਊਗਾ, ਅਨਲੈਸ ਕਿ ਜੇ ਤੁਸੀਂ ਕੋਈ ਹੋਰ ਸਮਝਦੇ ਹੋ, ਹੋਰ ਤਰੀਕੇ ਦਾ ਤੁਸੀਂ ਕੋਈ ਸਿਸਟਮ ਲੱਭ ਲਿਆ ਪੈਸੇ ਕਮਾਉਣ ਦਾ, ਨਹੀਂ ਤੁਹਾਨੂੰ ਉਸੇ EMPLOYER ਕੋਲੇ ਕੰਮ ਕਰਨਾ ਪਊਗਾ। ਤੇ ਬਾਕੀ ਫਿਰ ਤੁਹਾਨੂੰ ਪਤਾ ਹੀ ਆ, EMPLOYER ਵੀ ਜਦੋਂ ਐਲਐਮਆਈਏ ਦਿੰਦਾ, ਕੰਮ ਵੀ ਦੱਬ ਕੇ ਲੈਂਦਾ ਤੇ ਪੈਸੇ ਵੀ ਬਹੁਤ ਮਤਲਬ ਘੱਟ ਦਿੰਦਾ ਹੈਗਾ। ਸੋ ਇਹ ਫਾਇਦਾ ਨੁਕਸਾਨ ਹੋਏ ਆ ਜਿਹੜੇ ਪੰਜਾਹ ਪੁਆਇੰਟ ਚੱਕੇ ਗਏ ਆ। ਬਹੁਤਿਆਂ ਲਈ ਫਾਇਦਾ, ਬਹੁਤਿਆਂ ਲਈ ਨੁਕਸਾਨ ਆ, ਪਰ ਜਿਨ੍ਹਾਂ ਦੀਆਂ ਪੇਡ ਲਈਆਂ ਹੋਈਆਂ ਸੀਗੀਆਂ ਉਹਨਾਂ ਲਈ ਤਾਂ ਬਹੁਤ ਵੱਡਾ ਨੁਕਸਾਨ ਆ। ਇਹ ਸੀਗੀ ਨਵੀਂ ਅਪਡੇਟ ਮਿੱਤਰੋ। ਦੂਜੀ ਜੇ ਆਪਾਂ ਗੱਲ ਕਰੀਏ ਫਰੈਂਚ ਦੀ, ਹੁਣ ਬਹੁਤ ਸਾਰੇ ਮਤਲਬ ਕਿ ਲੋਕ ਫਰੈਂਚ ਵੱਲ ਵਧ ਰਹੇ ਆ, ਠੀਕ ਆ, ਕਿਉਂਕਿ ਹੁਣ ਹੋਰ ਹੱਲ ਹੀ ਹੈ ਨਹੀਂ ਪੀਆਰ ਦਾ ਬਈ। ਕੀ ਹੱਲ ਕਰੋਗੇ ਤੁਸੀਂ ਜਿਨ੍ਹਾਂ ਦੇ ਪੁਆਇੰਟ ਘੱਟ ਨੇ, ਜਾਂ ਜਿਹੜੇ ਪਲੱਸ ਟੂ ਕਰਕੇ ਦੋ ਸਾਲ ਦਾ ਡਿਪਲੋਮਾ ਕਰਦੇ ਆ, ਸਾਲ ਦੀ ਕੋਈ ਜੌਬ ਕਰਦੇ ਆ ਟਿਮ ਦੇ ਜਾਂ ਕਿਤੇ ਹੋਰ, ਉਹਨਾਂ ਦੇ ਕਿਹੜੇ ਹਿਸਾਬ ਨਾਲ ਪੁਆਇੰਟ ਪੂਰੇ ਹੋਣਗੇ ਪੀਆਰ ਲਈ, ਮੈਨੂੰ ਦੱਸੋ। ਸੋ ਫਰੈਂਚ ਆ ਜਿਹੜਾ ਉਹ ਹੁਣ ਕਿਉਂ ਇੰਨਾ ਮਤਲਬ ਕਿ ਪਾਪੂਲਰ ਹੋ ਰਹੀ ਹੈ ਇਹ ਚੀਜ਼? ਕਿਉਂਕਿ ਉਹਦੇ ਨਾਲ ਦੋ ਚੀਜ਼ਾਂ ਹੋ ਸਕਦੀਆਂ। ਦੇਖੋ, ਇੱਕ ਤਾਂ ਤੁਹਾਡੀ ਜਿਹੜੀ ਪੀਆਰ ਆ ਉਹ ਈਜ਼ੀ ਹੋ ਜਾਂਦੀ ਹੈ, ਕਿਉਂਕਿ ਜਿਹੜੇ ਫਰੈਂਚ ਦੇ ਡਰਾਅ ਆ ਉਹ ਤਿੰਨ ਸੌ ਪੰਜਾਹ ਸੱਠ ਚਾਲੀ ਪੰਜਾਹ ਸੱਠ ਸੱਤਰ ਦੇ ਫਿਰਦੇ ਆ, ਠੀਕ ਹੈ, ਤੇ ਇੰਨੇ ਕੁ ਪੁਆਇੰਟ ਤਾਂ ਹਰ ਇੱਕ ਬੰਦੇ ਦੇ ਬਣ ਜਾਂਦੇ ਆ, ਭਾਵੇਂ ਉਹ ਪਲੱਸ ਟੂ ਕਰਕੇ ਦੋ ਸਾਲ ਦਾ ਡਿਪਲੋਮਾ ਕੀਤਾ, ਭਾਵੇਂ ਕੁਝ ਵੀ ਕੀਤਾ। ਜੇ ਉਹ ਫਰੈਂਚ ਕਰ ਲੈਂਦਾ, ਸੀ ਐਲ ਵੀ ਪੰਜ ਲੈਂਦਾ, ਤਾਂ ਵੀ ਉਹਦੇ ਪੁਆਇੰਟ ਪੂਰੇ ਹੋ ਜਾਣਗੇ। ਜੇ ਸੀ ਐਲ ਵੀ ਸੱਤ ਲੈਂਦਾ ਤਾਂ ਚਲੋ ਵਧੀਆ ਗੱਲ ਆ, ਉਦੋਂ ਵਧੀਆ ਕੀ ਹੋ ਸਕਦਾ, ਰਾਈਟ? ਤੇ ਦੂਜੀ ਗੱਲ ਇਹ ਆ ਫਰੈਂਚ ਦਾ ਫਾਇਦਾ ਕਿ ਤੁਸੀਂ ਵਰਕ ਪਰਮਿਟ ਐਕਸਟੈਂਡ ਕਰ ਸਕਦੇ ਆ ਆਪਦਾ, ਜੇ ਤੁਹਾਡੇ ਕੋਲੇ ਫਰੈਂਚ ਹੈਗੀ ਆ, ਭਾਵੇਂ ਤੁਹਾਡੇ ਕੋਲੇ ਕੋਈ ਜੌਬ ਉਸ ਤੋਂ ਬਾਅਦ ਹੈਗੀ ਆ, ਹੈ ਨਹੀਂ ਆ। ਜਿਵੇਂ ਮੰਨ ਲਓ ਤੁਸੀਂ ਐਲਐਮਆਈਏ ਲੈ ਕੇ ਵਰਕ ਪਰਮਿਟ ਐਕਸਟੈਂਡ ਕਰਦੇ ਆ, ਤੁਹਾਡਾ ਫਰੈਂਚ ਦੇ ਨਾਲ ਵੀ ਵਰਕ ਪਰਮਿਟ ਐਕਸਟੈਂਡ ਹੋ ਸਕਦਾ ਸਾਲ ਦਾ, ਦੋ ਸਾਲ ਦਾ, ਜੇ ਤੁਸੀਂ ਕੀਤੀ ਆ। ਹੁਣ ਜੇ ਇਹ ਕਰੂਗਾ ਕੌਣ? ਹੁਣ ਮੇਰੇ ਵਰਗਾ ਜਿਹਨੇ ਮੰਨ ਲਓ ਬੈਂਡ ਹੀ ਮਸਾਂ ਲਾਇਆ, ਠੀਕ ਆ, ਜਿਹਨੇ ਆਈਲੈਟਸ ਹੀ ਮਸਾਂ ਕੱਢਿਆ, ਹੁਣ ਮੈਂ ਤਾਂ ਕਹਿ ਨਹੀਂ ਸਕਦਾ ਵੀ ਮੈਂ ਫਰੈਂਚ ਕਰ ਲੂੰਗਾ। ਪਰ ਹਾਂ, ਜਿਹੜੇ ਬੱਚੇ ਸਮਾਰਟ ਆ ਜਾਂ ਜਿਹੜੇ ਬੱਚਿਆਂ ਦਾ ਦਿਮਾਗ ਹੈਗਾ, ਤੁਹਾਨੂੰ ਲੱਗਦਾ ਵੀ ਜਿਹੜੇ ਹੁਣੇ ਰੀਸੈਂਟ ਮੰਨ ਲਓ ਪੜ੍ਹਾਈ ਛੱਡੀ ਆ ਜਾਂ ਪੜ੍ਹਦੇ ਆਏ ਆ ਹਜੇ ਤੱਕ, ਜਿਹਨਾਂ ਦਾ ਕੋਈ ਗੈਪ ਨਹੀਂ, ਜਿਹੜੇ ਬੱਚੇ ਕਰ ਸਕਦੇ ਆ, ਜਿਨ੍ਹਾਂ ਕੋਲੇ ਸਮਾਂ ਪਿਆ, ਉਹਨਾਂ ਨੂੰ ਫਰੈਂਚ ਜ਼ਰੂਰ ਬਾਈ ਕਰ ਲੈਣੀ ਚਾਹੀਦੀ ਆ ਤੇ ਉਹਦਾ ਬਹੁਤ ਵੱਡਾ ਫਾਇਦਾ ਹੋਣਾ। ਤੇ ਨਹੀਂ ਕੈਨੇਡਾ ਦਾ ਜਿਹੜਾ ਸਿਸਟਮ ਆ, ਹੁਣ ਕੈਨੇਡਾ ਮਤਲਬ ਕਿ ਡਾਇਰੈਕਟਲੀ ਨਹੀਂ ਕਹਿ ਰਿਹਾ, ਪਰ ਕਹਿ ਰਿਹਾ ਕਿ ਬਾਈ ਅਸੀਂ ਤੁਹਾਨੂੰ ਇੱਥੋਂ ਦਵੱਲਾਂਗੇ। ਸੋ ਇੱਥੋਂ ਹੋ ਸਕਦਾ ਵੀ ਮਤਲਬ ਕਿ ਕੁਝ ਨਹੀਂ ਪਤਾ ਲੱਗ ਰਿਹਾ, ਕਿਸੇ ਦਿਨ ਕੋਈ ਸਟੇਟਮੈਂਟ ਵਧੀਆ ਆਉਂਦੀ ਆ, ਐਂ ਲੱਗਦਾ ਵੀ ਯਾਰ ਸਾਰਿਆਂ ਨੂੰ ਪੀਆਰ ਕਰ ਦੇਣਗੇ, ਕਿਸੇ ਦਿਨ ਕੋਈ ਸਟੇਟਮੈਂਟ ਇਹੋ ਜਿਹੀ ਆਉਂਦੀ ਆ ਵੀ ਲੱਗਦਾ ਯਾਰ ਸਾਰਿਆਂ ਨੂੰ ਕੱਢਣਗੇ ਬਾਹਰ ਇਹ, ਵੀ ਇਹਨਾਂ ਨੇ ਰੱਖਣਾ ਹੀ ਕੋਈ ਨਹੀਂ। ਸੋ ਇਹਨਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ। ਹੁਣ ਵੋਟਾਂ ਤੁਹਾਨੂੰ ਪਤਾ ਹੈਗੀਆਂ ਅਗਲੇ ਮਹੀਨੇ, ਦੇਖੋ ਕੀ ਬਣਦਾ। ਬਟ ਸਥਿਤੀ ਯਾਰ ਬਹੁਤ ਨਾਜ਼ੁਕ ਆ। ਕਦੇ ਕਿਸੇ ਦਿਨ ਤਾਂ ਬਹੁਤ ਵਧੀਆ ਫੀਲ ਹੁੰਦਾ ਵੀ ਕੋਈ ਚੱਕਰ ਨਹੀਂ ਯਾਰ, ਸਾਰਿਆਂ ਦੇ ਨਾਲ ਗੁੱਡ ਆ, ਸਾਰਾ ਕੁਝ ਗੁੱਡ ਹੋਊਗਾ, ਕਿਉਂਕਿ ਸਟੇਟਮੈਂਟਾਂ ਵਧੀਆ ਆ ਜਾਂਦੀਆਂ ਕਈ ਵਾਰੀ ਇਹਨਾਂ ਦੇ ਜਿਹੜੇ ਜਿਨ੍ਹਾਂ ਨੇ ਮਤਲਬ ਕਿ ਹੁਣ ਇਲੈਕਸ਼ਨ ਵਗੈਰਾ ਲੜਨੇ ਆ, ਉਹਨਾਂ ਤੋਂ ਸਟੇਟਮੈਂਟਾਂ ਬਹੁਤ ਵਧੀਆ ਆਉਂਦੀਆਂ ਹਨ। ਕਈ ਵਾਰੀ ਇਹੋ ਜਿਹੀ ਸਟੇਟਮੈਂਟ ਆ ਜਾਂਦੀ ਆ ਵੀ ਐਂ ਲੱਗਦਾ ਬਾਈ ਵੀ ਇਹਨਾਂ ਨੇ ਰੱਖਣਾ ਹੀ ਕੋਈ ਨਹੀਂ ਇੱਥੇ ਹੁਣ, ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਹੋਏ ਪਏ ਆ।
ਤੇ ਬਾਕੀ ਮਿੱਤਰੋ, ਅਰਦਾਸ ਕਰਦੇ ਆ ਵੀ ਸਾਰੇ ਜਾਣੇ ਯਾਰ ਪੱਕੇ ਹੋ ਜਾਣ। ਆਪਾਂ ਤਾਂ ਕਹਿੰਦੇ ਆ ਜਿਹੜੇ ਆਪਣੇ ਇਹਨਾਂ ਨੇ ਪੈਸੇ ਲਾ ਕੇ ਆਏ ਆ ਇੱਥੇ, ਕੋਈ ਉਮੀਦਾਂ ਨਾਲ ਹੀ ਆਉਂਦਾ ਹਰੇਕ ਬੰਦਾ। ਜਦੋਂ ਦਿੱਲੀਓਂ ਚੜ੍ਹ ਜਾਂਦਾ, ਉਹਦੇ ਦਿਲ ਦਿਮਾਗ 'ਚ ਕੋਈ ਉਮੀਦ ਹੁੰਦੀ ਆ, ਰਾਈਟ? ਸੋ ਆਪਾਂ ਕਹਿੰਦੇ ਆ ਸਾਰਿਆਂ ਦੀ ਜਿਹੜੀ ਉਮੀਦ ਆ ਉਹ ਪੂਰੀ ਹੋਵੇ, ਸਾਰਿਆਂ ਦੇ ਸੁਪਨੇ ਪੂਰੇ ਹੋਣ। ਪਰ ਵੀ ਜਿਹੜੀ ਟਾਈਮ ਆ, ਟਾਈਮ ਬਹੁਤ ਮਾੜਾ ਚੱਲ ਰਿਹਾ। ਸਾਰੇ ਕਾਹੇ ਲਈ ਵੀ ਲਾ ਲਓ ਯਾਰ ਤੁਸੀਂ, ਟਾਈਮ ਬਹੁਤ ਮਾੜਾ ਚੱਲ ਰਿਹਾ। ਸੋ ਅਰਦਾਸ ਕਰਦੇ ਆ ਮਿੱਤਰੋ, ਸਾਰੇ ਜਣੇ ਤਰੱਕੀ ਕਰੋ ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਧੰਨਵਾਦ ਮਿੱਤਰੋ।